ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ BRC Endline ਦਾ ਰਿਜ਼ਲਟ ਕਿਵੇਂ ਭਰਨਗੇ। ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਲਿੰਕ ਮਿਲਿਆ ਹੈ, ਉਸ ਨੂੰ ਤੁਸੀਂ ਗੂਗਲ ਦੇ ਵਿੱਚ ਜਾ ਕੇ ਪੇਸਟ ਕਰ ਲਓਗੇ। ਇਹ ਦੇਖੋ, ਆਪਾਂ ਇੱਥੇ ਪੇਸਟ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਤੁਸੀਂ ਇਸ ਨੂੰ ਓਪਨ ਕਰੋਗੇ। ਸਭ ਤੋਂ ਪਹਿਲਾਂ ਉੱਪਰ ਤੁਸੀਂ ਕਲਿੱਕ ਕਰੋਗੇ ਤੇ ਇੱਥੇ ਡਿਸਟ੍ਰਿਕਟ, ਬਲਾਕ ਤੇ ਸਕੂਲ ਦਾ ਨਾਮ ਤੁਸੀਂ ਸਿਲੈਕਟ ਕਰ ਲਓਗੇ। ਆ ਦੇਖੋ, ਤੁਹਾਨੂੰ ਡਿਸਟ੍ਰਿਕਟ ਇੱਥੋਂ ਖੁੱਲ੍ਹ ਜਾਣਗੇ ਤੇ ਆਪਾਂ ਇਹ ਸਿਲੈਕਟ ਕਰ ਚੁੱਕੇ ਹਾਂ ਇੱਕ ਸਕੂਲ, ਤੇ ਆਪਾਂ ਉਸ ਦੇ ਵਿੱਚ ਹੁਣ ਅੱਗੇ ਦੇਖਦੇ ਹਾਂ ਕਿ ਡਾਟਾ ਕਿਵੇਂ ਭਰਨਾ ਹੈ। ਆਪਾਂ ਦੇਖੋ ਕਛਵਾ ਸਕੂਲ ਇੱਕ ਸਿਲੈਕਟ ਕੀਤਾ ਹੈ ਤੇ ਆਪਾਂ ਇਸ ਜਿਹੜਾ ਮੇਨ ਇੰਟਰਫੇਸ ਹੈ, ਇਸ 'ਤੇ ਕਲਿੱਕ ਕਰਾਂਗੇ ਤੇ ਉਸ ਤੋਂ ਬਾਅਦ ਦੇਖੋ ਪਲੱਸ ਦਾ ਨਿਸ਼ਾਨੀ ਤੁਹਾਨੂੰ ਮਿਲ ਰਹੀ ਹੈ, ਇਸ 'ਤੇ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਸਕੂਲ ਦਾ ਨਾਮ ਆ ਜਾਏਗਾ, ਕਿਸ ਦਿਨ ਤੁਸੀਂ ਇਹ ਜਿਹੜਾ ਹੈਗਾ ਇਹ ਟੈਸਟਿੰਗ ਕੀਤੀ ਹੈ, ਇੱਥੇ ਤੁਸੀਂ ਡੇਟ ਭਰ ਦੋਗੇ। ਮੰਨ ਲਓ 12 ਤਰੀਕ ਹੈ ਤੇ ਇੱਥੇ 12 ਤਰੀਕ ਭਰੀ ਗਈ। ਤੇ ਕਿੰਨੀ ਉੱਥੇ ਐਨਰੋਲਮੈਂਟ ਹੈ ਬੱਚਿਆਂ ਦੀ, ਮੰਨ ਲਓ 18 ਬੱਚੇ ਨੇ ਜੀ, ਤੇ ਉਹਨਾਂ ਵਿੱਚੋਂ ਕਿੰਨੇ ਜਿਹੜੇ ਹੈਗੇ ਆ ਉਹ ਟੈਸਟਡ ਕੀਤੇ ਗਏ, ਮੰਨ ਲਓ 10 ਟੈਸਟਡ ਕੀਤੇ ਗਏ। ਤੇ ਉਸ ਤੋਂ ਬਾਅਦ ਹੈ ਕਿੰਨੀ ਉਸ ਦਿਨ ਉਹਨਾਂ ਦੀ ਅਟੈਂਡੈਂਸ ਸੀਗੀ, ਮੰਨ ਲਓ 15 ਉਹਨਾਂ ਦੀ ਅਟੈਂਡੈਂਸ ਸੀਗੀ। ਤਾਂ ਇਸ ਨੂੰ ਤੁਸੀਂ ਆ ਦੇਖੋ ਐਡ ਸਕੂਲ ਇਨਫੋਰਮੇਸ਼ਨ ਇਹ ਕਰ ਦੋਗੇ। ਤਾਂ ਇਸ ਤੋਂ ਬਾਅਦ ਇਹ ਜਿਹੜੀ ਹੈਗੀ ਹੈ ਬਲੈਂਕ ਵਾਲੀ, ਦੇਖੋ ਜਿਵੇਂ ਆਹ ਆਪਸ਼ਨ ਆ ਗਈ ਤੇ ਤੁਸੀਂ ਕਲਾਸ ਨਹੀਂ ਸਿਲੈਕਟ ਕੀਤੀ, ਤੇ ਇਹ 'ਚ ਕਲਾਸ ਵੀ ਸਿਲੈਕਟ ਕਰਨੀ ਜ਼ਰੂਰੀ ਹੈ। ਜਿਵੇਂ ਮੰਨ ਲਓ 8ਵੀਂ ਕਲਾਸ ਤੁਸੀਂ ਇੱਥੇ ਮੰਨ ਲਓ ਸਿਲੈਕਟ ਕਰਦੇ ਹੋ। ਇਹ ਦੇਖੋ, ਹੁਣ ਤੁਸੀਂ ਐਡ ਸਕੂਲ ਇਨਫੋਰਮੇਸ਼ਨ ਕਰੋਗੇ ਤੇ ਦੇਖੋ ਇਹ ਇਨਫੋਰਮੇਸ਼ਨ ਦੇਖੋ ਆ ਨੀਚੇ ਦੇਖੋ ਆ ਚੁੱਕੀ ਹੈ। ਉਸ ਤੋਂ ਬਾਅਦ ਅੱਗੇ ਕਰਨਾ ਕੀ ਹੈ, ਇਸ ਨੂੰ ਤੁਸੀਂ ਬੈਕ ਕਰਕੇ ਤੁਸੀਂ ਜਿਹੜੀ 8ਵੀਂ ਕਲਾਸ ਇਹ 'ਚ ਭਰਨੀ ਹੈ ਉਸ 'ਤੇ ਜਾਓਗੇ। ਦੇਖੋ 7ਵੀਂ ਆ ਗਈ ਜੀ, ਹੁਣ ਇਹ ਦੇਖੋ 8ਵੀਂ। ਉਸ ਤੋਂ ਬਾਅਦ ਇਹ ਬੱਚਿਆਂ ਦੇ ਨਾਮ ਖੁੱਲ੍ਹ ਜਾਣਗੇ ਉਹਨਾਂ ਦੀ ID ਦੇ ਨਾਲ, ਤੇ ਉਸ ਇਨਫੋਰਮੇਸ਼ਨ ਨੂੰ ਤੁਸੀਂ ਭਰ ਦੇਣਾ ਹੈ। ਦੇਖੋ ਉੱਪਰ ਹੈ BL, ਨੀਚੇ ਹੈ EL। ਤੁਸੀਂ EL ਕੀਤੀ ਹੈ, ਮਤਲਬ ਕਿ EL ਮੈਨੇ ਐਂਡ ਲਾਈਨ। ਤਾਂ ਦੇਖੋ ਆਹ ਸਿਮਰਨਜੀਤ ਕੌਰ ਇੱਕ ਬੱਚਾ ਹੈ, ਇਸ ਦੀ ਤੁਸੀਂ ਇਨਫੋਰਮੇਸ਼ਨ ਭਰਨੀ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਇਸ ਬੱਚੇ ਦਾ ਇੱਥੇ ਇਸ ਨੂੰ ਖੋਲ੍ਹੋਗੇ। ਇਹ ਦੇਖੋ, ਇਹ ਸਾਰੀਆਂ ਇੰਸਟਰਕਸ਼ਨਾਂ ਆ ਗਈਆਂ, ਤੁਸੀਂ ਇਹ ਪੜ੍ਹ ਸਕਦੇ ਹੋ ਇੰਸਟਰਕਸ਼ਨਾਂ ਕਿਵੇਂ ਆਪਾਂ ਇਹ ਡਾਟਾ ਜਿਹੜਾ ਹੈਗਾ ਫਿਲ ਕਰਨਾ ਹੈ। ਇੱਥੇ ਕੱਟ ਦੇਣਾ ਹੈ ਇਹਨੂੰ। ਉਸ ਤੋਂ ਬਾਅਦ ਇੱਥੇ ਤੁਸੀਂ ਉਹੀ ਉਸੇ ਤਰ੍ਹਾਂ ਡੇਟ ਸਿਲੈਕਟ ਕਰਨੀ ਹੈ। ਜਿਵੇਂ ਮੰਨ ਲਓ 12 ਤਰੀਕ ਨੂੰ ਤੁਸੀਂ ਇਹ ਕੀਤੀ ਹੈ ਟੈਸਟਿੰਗ ਤੇ 12 ਆ ਗਈ ਡੇਟ। ਤਾਂ ਉਸ ਸਿਮਰਨ ਜੋ ਬੱਚਾ ਹੈ ਉਸ ਦੇ ਕਿਸ ਵਿਸ਼ੇ 'ਚੋਂ ਕਿਸ ਕਿਸ ਤਰ੍ਹਾਂ ਪੋਜੀਸ਼ਨ ਰਹੀ ਹੈ। ਜਿਵੇਂ ਕਿ ਮੰਨ ਲਓ ਸਿਮਰਨ ਐਡਵਾਂਸ ਤੱਕ ਪਹੁੰਚ ਗਈ ਸੀ, ਤਾਂ ਮੰਨ ਲਓ ਆਪਾਂ ਐਡਵਾਂਸ ਲਗਾ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਉਸਨੇ ਵਰਡ ਪ੍ਰੋਬਲਮ ਸੋਲਵ ਕਰ ਲਈਆਂ ਸੀ ਮੈਥ ਦੀਆਂ, ਤਾਂ ਵਰਡ ਪ੍ਰੋਬਲਮ ਕਰ ਲਈਆਂ। ਅਤੇ ਉਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਆ ਗਿਆ, ਮੰਨ ਲਓ ਸਟੋਰੀ ਲੈਵਲ 'ਤੇ ਸੀ ਅਤੇ ਆਪਾਂ ਨੇ ਇੱਥੇ ਉਸਦਾ ਸਟੋਰੀ ਲੈਵਲ ਕਰ ਦਿੱਤਾ ਹੈ। ਉਸ ਤੋਂ ਬਾਅਦ ਕਰਕੇ ਤੁਸੀਂ ਜਿਵੇਂ ਐਡ ਐਂਡਲਾਈਨ 'ਤੇ ਜਿਹੜਾ ਇਸ ਨੂੰ ਐਡ ਕਰ ਦੋਗੇ। ਇਹ ਦੇਖੋ, ਇੱਥੇ ਤੁਸੀਂ ਜਦੋਂ ਇਸ ਨੂੰ ਐਡ ਕਰੋਗੇ ਤੇ ਦੇਖੋ ਇਹ ਬਿਲਕੁਲ ਗਰੀਨ ਹੋ ਚੁੱਕਿਆ। ਇਸ ਤਰ੍ਹਾਂ ਇਸ ਬੱਚੇ ਦੀ ਇਨਫੋਰਮੇਸ਼ਨ ਇਹਦੇ 'ਤੇ ਭਰੀ ਜਾ ਚੁੱਕੀ ਹੈ। ਇਸੇ ਤਰ੍ਹਾਂ ਤੁਸੀਂ ਦੂਸਰਾ ਬੱਚਾ ਸਿਲੈਕਟ ਕਰ ਲਓਗੇ, ਜਿਵੇਂ ਆਪਾਂ ਇਹ 'ਚ ਗੁਰਧਿਆਨ ਨੂੰ ਸਿਲੈਕਟ ਕੀਤਾ ਹੈ। ਮੰਨ ਲਓ ਕਿ ਤੁਸੀਂ ਇਸ ਬੱਚੇ ਨੂੰ ਛੱਡਿਆ ਹੋਇਆ ਹੈ, ਤੁਸੀਂ ਇਸ ਬੱਚੇ ਨੂੰ ਨਹੀਂ ਲਿਆ, ਤਾਂ ਤੁਸੀਂ ਫਿਰ ਬੈਕ ਆ ਜਾਓਗੇ। ਆਹ ਦੇਖੋ, ਫਿਰ ਉਸੇ ਤਰ੍ਹਾਂ 8ਵੀਂ ਜਮਾਤ, ਤੁਸੀਂ ਇਸ ਬੱਚੇ ਨੂੰ ਨਹੀਂ ਲਿਆ ਹੋਇਆ, ਤੁਸੀਂ ਕਿਸੇ ਹੋਰ ਬੱਚੇ ਨੂੰ ਲਿਆ ਹੈ, ਜਿਵੇਂ ਕਿ ਜਸ਼ਨਦੀਪ। ਜਸ਼ਨਦੀਪ, ਤੁਸੀਂ ਇਸ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ EL 'ਤੇ ਕਲਿੱਕ ਕਰਕੇ ਭਰੋਗੇ। ਆ ਦੇਖੋ, ਇਹ ਫਿਰ ਉਸੇ ਤਰ੍ਹਾਂ ਇਨਫੋਰਮੇਸ਼ਨ ਆ ਗਈ। ਇਸ ਨੂੰ ਤੁਸੀਂ ਕ੍ਰੋਸ ਕਰ ਦੋਗੇ। ਕਿਹੜੀ ਡੇਟ ਨੂੰ ਟੈਸਟ ਉਸਦਾ ਲਿਆ ਗਿਆ ਹੈ, ਡੇਟ ਸਿਲੈਕਟ ਕਰ ਲਈ। ਅਤੇ ਜਿਹੜਾ ਜਸ਼ਨਦੀਪ ਬੱਚਾ ਹੈ ਉਹ ਕਿਸ ਲੈਵਲ 'ਤੇ ਹੈ, ਜਿਸ ਤਰ੍ਹਾਂ ਸਟੋਰੀ ਲੈਵਲ 'ਤੇ ਹੈ। ਸਟੋਰੀ ਲੈਵਲ ਤੋਂ ਬਾਅਦ ਉਹ ਬੱਚਾ ਅੱਗੇ ਮੈਥ ਦੇ ਵਿੱਚ ਉਸਨੇ ਵਰਡ ਪ੍ਰੋਬਲਮ ਸੋਲਵ ਕਰਤੀਆਂ ਸੀ, ਤੁਸੀਂ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਉਹ ਜਿਹੜਾ ਹੈਗਾ ਫਿਰ ਇੰਗਲਿਸ਼ ਦੇ ਵਿੱਚ ਸਟੋਰੀ ਲੈਵਲ 'ਤੇ ਹੈ ਅਤੇ ਐਡ ਐਂਡ ਲਾਈਨ 'ਤੇ ਕਲਿੱਕ ਕਰੋਗੇ ਅਤੇ ਇਹ ਦੇਖੋ, ਇਹ ਇਨਫੋਰਮੇਸ਼ਨ ਉਸਦੀ ਜਿਹੜੀ ਹੈਗੀ ਹੈ ਭਰੀ ਜਾ ਚੁੱਕੀ ਹੈ। ਦੇਖੋ, ਇਹ ਗਰੀਨ ਹੋ ਚੁੱਕਿਆ। ਜਿਵੇਂ ਦੇਖੋ ਆਪਾਂ ਇਹ ਗਰੀਨ ਹੋ ਗਿਆ, ਜਿਵੇਂ ਦੇਖੋ ਇਹ ਦੇਖੋ ਇਹ ਗਰੀਨ ਹੋ ਚੁੱਕਿਆ ਹੈ। ਇਸ ਤਰ੍ਹਾਂ ਕਰਕੇ ਤੁਸੀਂ ਇਨਫੋਰਮੇਸ਼ਨ ਜਿਹੜੀ ਹੈ ਬੱਚਿਆਂ ਦੀ ਭਰ ਕੇ ਐਂਡ ਲਾਈਨ ਦਾ ਜੋ ਤੁਸੀਂ ਰਿਜ਼ਲਟ ਤਿਆਰ ਕੀਤਾ ਹੈ ਉਹ Pratham ਦੀ site 'ਤੇ ਭਰ ਦੇਵੋਗੇ। ਧੰਨਵਾਦ ਜੀ।